ਭਗਵੰਤ ਮਾਨ ਆਂਦਾ ਜੀ ਮੈਂ ਕਿਸਾਨਾਂ ਨੂੰ ਨਾਲ ਲੈ ਕੇ ਜਾਊਂਗਾ ਉੱਥੇ ਮੀਟਿੰਗ ਕਰਨ ਦਿੱਲੀ। ਉਹਨੂੰ ਤਾਂ ਸਾਡਾ ਇਹੀ ਜਵਾਬ ਆ ਵੀ ਮਿੱਤਰਾ ਹੁਣ ਤੂੰ ਆਪਦੀਆਂ ਬਣੀਆਂ ਕੱਟ, ਦਿੱਲੀ ਦਾ ਰਾਹ ਸਾਨੂੰ ਦਿਸਦਾ, ਲੋੜ ਨਹੀਂ ਸਾਨੂੰ ਤੇਰੀ। ਜੋ ਦਿੱਲੀ ਜਾਣਾ ਹੋਇਆ ਜਾਵਾਂਗੇ। ਸਲਾਹ ਲੈ ਲਈ ਬੀਜੇਪੀ ਵਾਲਿਆਂ ਤੋਂ, ਜਦੋਂ ਰੂੜੀਆਂ ਉੱਤੋਂ ਦੀ ਭਜਾਏ ਸੀ ਸਾਰਿਆਂ ਪਿੰਡਾਂ ਵਿੱਚ, ਉਹੋ ਹੀ ਹਾਲ ਤੇਰਾ ਕਰਾਂਗੇ ਹੁਣ। ਜਿਹੜਾ ਹੁਣ ਬਾਰ-ਬਾਰ ਕਹਿੰਦਾ ਕਿਸਾਨ ਮੇਰੇ ਆ, ਮੈਂ ਕਿਸਾਨਾਂ ਦਾ ਵਾਂ, ਦਿੱਲੀ ਨਾਲੋਂ ਪਹਿਲਾਂ ਤੇਰੇ ਨਾਲ ਨਿਬੜਾਂਗੇ। ਤੈਨੂੰ ਕਹਿਣ ਹਿੱਕ ਠੋਕ ਕੇ ਕਹਿੰਦੇ ਆ, ਤੇਰੇ ਨੂੰ ਲੁੱਕ ਕੇ ਵਾਰ ਨਹੀਂ ਕਰਦੇ। ਜਿਹੜਾ ਤੂੰ ਭਰਮ ਪਾਲੀ ਬੈਠਾ ਵਾਂ ਵੀ ਅਸੀਂ ਮਸਲੇ ਵੀ ਹੱਲ ਨਹੀਂ ਕਰਨੇ, ਸੜਕ ਵੀ ਰੋਕਣ ਦੇਣੀ, ਰੋਕਣ ਨਹੀਂ ਦੇਣੀ, ਤੇ ਤੇਰਾ ਭੁਲੇਖਾ ਅਸੀਂ ਬਹੁਤ ਛੇਤੀ ਕੱਢਾਂਗੇ। ਤੂੰ ਨਾ ਮੰਨੀ ਸਾਡੀਆਂ ਮੰਗਾਂ, ਤੈਨੂੰ ਸੜਕ ਵੀ ਰੋਕ ਕੇ ਵਿਖਾਵਾਂਗੇ ਤੇ ਤੈਨੂੰ ਝੁਕਾ ਕੇ ਵੀ ਵਿਖਾਵਾਂਗੇ। ਇਹ ਕਹਿੰਦੇ ਆ ਵੀ ਸਾਡੇ ਬਰਾਬਰ ਸਰਕਾਰ ਚਲਾਉਂਦੇ ਆ, ਯਾਰ ਕਰ ਦਈਏ ਖਾਂ ਇਹਨਾਂ ਦੀ ਇੱਛਾ ਪੂਰੀ ਕਰੋ, ਆਪਦੇ ਆਪ ਨੂੰ ਇੰਨਾ ਤਕੜਾ ਤੇ ਬਰਾਬਰ ਚ ਸਰਕਾਰ ਚਲਾ ਕੇ ਵਿਖਾਈਏ, ਇਹਨਾਂ ਦੀ ਇੱਛਾ ਪੂਰੀ ਕਰ ਦਈਏ। ਪਿੰਡ 'ਚ ਕਿਸੇ ਇੱਕ ਆਗੂ ਨੂੰ ਪੁਲਿਸ ਫੜਨ ਆਉਂਦੀ ਹੈ, ਚਾਰ ਚਾਰ ਯੂਨਿਟਾਂ ਸਾਡੇ ਪਿੰਡਾਂ ਦੇ ਵਿੱਚ, ਚਾਰ ਪੰਜ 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 ਜਥੇਬੰਦੀਆਂ ਵਾ। ਉਹ ਤਮਾਸ਼ਾ ਨਹੀਂ ਵੇਖਣਾ ਅਸੀਂ ਬਹਿ ਕੇ ਵੀ ਅੱਜ ਉਗਰਾਹਾਂ ਵਾਲਿਆਂ ਨੂੰ ਚੱਕਣ ਆਏ ਆ ਤੇ ਦੂਜੇ ਆਪਾਂ ਘਰਾਂ 'ਚ ਬੈਠੇ ਰਹੀਏ। ਨਹੀਂ, ਕਿਸੇ ਨੂੰ ਵੀ ਚੱਕਣ ਆਉਂਦੇ ਆ ਪਿੰਡਾਂ 'ਚ ਵਿਰੋਧ ਕਰੋ, ਘਿਰਾਓ ਕਰੋ। ਤੇਰੇ 'ਚ ਜੁਰਤ ਨਹੀਂ ਸੀ ਸਾਨੂੰ ਦੱਸਦਾ, ਵੰਗਾਰ ਕੇ ਆਉਂਦਾ ਵੀ ਮੈਂ ਤੁਹਾਡੇ ਤੰਬੂ ਪੱਟਨੇ ਆ ਭਾਈ, ਤੁਹਾਡਾ ਮੋਰਚਾ ਚੁਕਾਉਣਾ ਵਾ, ਕਹਿ ਕੇ ਦੱਸ ਕੇ ਵਾਰ ਕਰਦਾ, ਕੋਈ ਗੁੱਸਾ ਨਹੀਂ ਸੀ। ਪਰ ਬੁਜ਼ਦਲਾਂ ਵਾਂਗੂ ਧੋਖੇ ਨਾਲ ਵਾਰ ਕੀਤਾ। ਹੁਣ ਬਾਈ ਤੂੰ ਉਹਦਾ ਨਵੇੜਾ ਨਵੇੜੀ, ਕਿਉਂਕਿ ਪੰਜਾਬ ਦੇ ਲੋਕ ਜੇ ਸਿਰ ਤੇ ਬਹਾਉਣਾ ਜਾਣਦੇ ਆ ਤੇ ਹਿਸਾਬ ਲੈਣਾ ਵੀ ਚੰਗੀ ਤਰ੍ਹਾਂ ਜਾਣਦੇ ਆ। ਅਮਿਤ ਸ਼ਾਹ ਤੋਂ ਥਾਪੀ ਲੈ ਕੇ ਆ ਕੇ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਕਿਸਾਨਾਂ ਤੇ ਹਮਲਾ ਕੀਤਾ। ਤੇ ਮੈਂ ਪੰਜਾਬ ਦੇ ਸਾਰੇ ਕਿਸਾਨ ਆਗੂਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਉਹ ਯਾਰ ਜਦੋਂ ਸਾਨੂੰ ਇਹ ਕੁੱਟਣ ਵਾਲੇ, ਲੁੱਟਣ ਵਾਲੇ ਤੇ ਸਾਡੇ ਮੋਰਚੇ ਪੁੱਟਣ ਵਾਲੇ ਇਕੱਠੇ ਹੋ ਸਕਦੇ ਆ ਤੇ ਯਾਰ ਅਸੀਂ ਵੀ ਇਕੱਠੇ ਹੋ ਸਕਦੇ ਹਾਂ। ਅੱਜ ਦੇ ਸੱਦੇ ਤੇ ਪਹੁੰਚੇ ਸਾਰੇ ਆਗੂ ਸਾਹਿਬਾਨ, ਭਰਾਤਰੀ ਜਥੇਬੰਦੀਆਂ ਵਾਲੇ ਸਾਥੀ, ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਆ ਵੀ ਸਾਰੇ ਦੋਸਤਾਂ ਨੂੰ ਵੀ ਬੈਠ ਜਾਓ, ਹਜੇ ਇੰਨੀ ਗਰਮੀ ਹੈ ਨਹੀਂ ਗੀ। ਆਪਾਂ ਤਾਂ ਉਹ ਲੋਕ ਆ ਜਿਹੜੇ ਗਰਮੀ ਹੋਵੇ ਸਰਦੀ ਹੋਵੇ, ਆਪਾਂ ਤਾਂ ਹਮੇਸ਼ਾ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਆ। ਦੋਸਤੋ, ਉੱਨੀ ਤਰੀਕ ਨੂੰ, ਜਾਂ ਮੈਂ ਥੋੜ੍ਹਾ ਜਿਹਾ ਉਸ ਤੋਂ ਪਿੱਛੇ ਜਾਵਾਂ, ਪੰਜ ਮਾਰਚ ਨੂੰ, ਪੰਜ ਮਾਰਚ ਦੀ ਕਾਲ ਸੀ ਨਾ ਸਾਥੀਆਂ ਦੀ ਆਪਣੇ, ਹਾਂ ਤਿੰਨ ਦੀ ਮੀਟਿੰਗ ਸੀ।
ਤਿੰਨ ਤਰੀਕ ਨੂੰ ਸਾਡੇ ਐਸਕੇਐਮ ਵਾਲੇ ਸਾਥੀ ਜਦੋਂ ਮੀਟਿੰਗ ਕਰਨ ਗਏ ਆ ਤੇ ਮੁੱਖ ਮੰਤਰੀ ਦਾ ਜੋ ਰਵੱਈਆ ਉਹਨਾਂ ਨੇ ਆ ਕੇ ਦੱਸਿਆ, ਉਸ ਤੋਂ ਬਾਅਦ ਪੰਜ ਤਰੀਕ ਨੂੰ ਜਿਸ ਤਰ੍ਹਾਂ ਚੰਡੀਗੜ੍ਹ ਵਾਲੇ ਪ੍ਰੋਗਰਾਮ ਨੂੰ ਫੇਲ ਕੀਤਾ ਗਿਆ, ਬਹੁਤ ਸਾਰੇ ਫੇਸਬੁੱਕ ਵਾਲੇ ਬੁੱਧੀਜੀਵੀ ਤੇ ਜਿਹੜੇ ਸਰਕਾਰ ਦੀ ਫਿਤਰਤ ਤੋਂ ਜਾਣੂ ਨਹੀਂ ਸੀ, ਕਈ ਤਾੜੀਆਂ ਮਾਰਦੇ ਸੀ। ਤੇ ਅਸੀਂ ਉਦੋਂ ਵੀ ਇੱਕ ਗੱਲ ਕਹੀ ਸੀ ਵੀ ਇਹ ਹਮਲਾ ਕੋਈ ਪੰਜ ਤਰੀਕ ਵਾਲਾ, ਜੇ ਕੋਈ ਇਹ ਸਮਝੀ ਬੈਠਾ ਵੀ ਇਹ ਤਾਂ ਐਸਕੇਐਮ ਵਾਲੀ ਜਥੇਬੰਦੀਆਂ ਤੇ ਹੋਇਆ, ਸਾਨੂੰ ਕੋਈ ਗੱਲ ਨਹੀਂ, ਤੇ ਉਹ ਬੜਾ ਭੁਲੇਖੇ ਦਾ ਸ਼ਿਕਾਰ ਆ। ਕਿਸਾਨ ਜਥੇਬੰਦੀ ਕੋਈ ਵੀ ਫੋਰਮ ਹੋਵੇ, ਕੋਈ ਜਥੇਬੰਦੀ ਹੋਵੇ, ਉਹਦੇ ਉੱਤੇ ਹੋਣ ਵਾਲਾ ਹਮਲਾ ਸਾਨੂੰ ਆਪਣੇ ਉੱਤੇ ਸਮਝਣਾ ਚਾਹੀਦਾ। ਉਸ ਤੋਂ ਬਾਅਦ ਉੱਨੀ ਤਰੀਕ ਦੀ ਘਟਨਾ ਹੋਈ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬਹੁਤ ਵਧੀਆ ਤੁਹਾਨੂੰ ਦੱਸਤਾ ਵੀ ਕਿਸ ਤਰ੍ਹਾਂ ਅੱਜ ਤੱਕ ਨਹੀਂ ਜਿਹੜੀ ਗੱਲ ਹੋਈ ਸੀਗੀ, ਮੀਟਿੰਗ ਤੇ ਸੱਦ ਕੇ ਬੰਦਿਆਂ ਨੂੰ ਫੜ ਲਿਆ ਤੇ ਮੁੜ ਕੇ ਬਲਡੋਜ਼ਰ ਚਲਾਤੇ, ਤਬਾਹੀ ਮਚਾਤੀ, ਸਾਰਾ ਕੁਛ। ਇਹਦੇ ਨਾਲ ਜੋੜ ਕੇ ਸਾਨੂੰ ਬਹੁਤ ਸਾਰੇ ਸਵਾਲ ਆਏ ਥੱਲਿਓ, ਮੈਂ ਤੁਹਾਡੇ ਨਾਲ ਉਹ ਸਾਂਝੇ ਕਰਨੇ ਚਾਹੁੰਦਾ। ਇੱਕ ਤਾਂ ਕੁਛ ਸਵਾਲ ਉਹਨਾਂ ਲੋਕਾਂ ਵੱਲੋਂ ਆਏ ਜਿਹੜੇ ਲੋਕ ਜਦੋਂ ਦਾ ਸ਼ੰਭੂ ਖਨੌਰੀ ਮੋਰਚਾ ਲੱਗਾ ਉਦੋਂ ਤੋਂ ਹੀ ਉਹਦੇ ਖਿਲਾਫ ਸੀ। ਕੁਛ ਸਵਾਲ ਮਿੱਤਰ ਘੇਰੇ ਵੱਲੋਂ ਆਏ। ਹੁਣ ਜਿਹੜੇ ਤਾਂ ਆਪਣੇ ਉਦੋਂ ਹੀ ਕਿਸਾਨਾਂ ਦੇ ਉਲਟ ਰਹੇ ਆ, ਕਿਉਂਕਿ ਪੰਜਾਬ ਵਿੱਚ ਇੱਕ ਵੱਡਾ ਤਬਕਾ ਇਹੋ ਜਿਹਾ ਬੈਠਾ ਜਿਹਨੂੰ ਆ ਤੁਹਾਡੇ ਝੰਡਿਆਂ ਤੋਂ ਬੜੀ ਪਰੇਸ਼ਾਨੀ ਆ। ਜੇ ਤੁਸੀਂ ਸੜਕ ਰੋਕ ਲਈ ਲੋਕਾਂ ਦੀਆਂ ਮੰਗਾਂ ਮਨਾਉਣ ਵਾਸਤੇ, ਉਹਨਾਂ ਨੂੰ ਐਂ ਲੱਗਣ ਲੱਗ ਪੈਂਦਾ ਵੀ ਇੱਥੇ ਤਾਂ ਜਿਹੜੀ ਆ ਸਾਡੀ ਆਰਥਿਕਤਾ ਉਹਦਾ ਪਹੀਆ ਹੀ ਜਾਮ ਕਰਤਾ ਕਿਸਾਨਾਂ ਨੇ। ਉਹਨਾਂ ਨੂੰ ਐਂ ਵੀ ਲੱਗਦਾ ਵੀ ਜਿਹੜੀਆਂ ਨੌਕਰੀਆਂ ਨਹੀਂ ਮਿਲ ਰਹੀਆਂ ਇਹਦੇ ਪਿੱਛੇ ਵੀ ਕਿਸਾਨ ਹੀ ਦੋਸ਼ੀ ਆ। ਉਹਨਾਂ ਨੂੰ ਐਂ ਵੀ ਲੱਗਦਾ ਜੇ ਪਾਣੀ ਗੰਦਾ ਕੀਤਾ ਉਹ ਵੀ ਕਿਸਾਨਾਂ ਨੇ ਕੀਤਾ। ਕਹਿਣ ਦਾ ਭਾਵ ਤੁਹਾਡੀ ਹਰ ਗੱਲ ਨੂੰ ਨਿੰਦਣਾ, ਕੱਟਣਾ ਜਿਨ੍ਹਾਂ ਦਾ ਧਰਮ ਆ, ਉਹ ਬੰਦੇ ਅੱਜ ਵੀ ਸਵਾਲ ਕਰ ਰਹੇ ਆ। ਬਹੁਤ ਸਾਰੇ ਬੁੱਧੀਜੀਵੀ ਆ, ਉਹ ਜਿਸ ਦਿਨ ਤੋਂ ਮੋਰਚਾ ਲੱਗਾ ਸ਼ੰਭੂ ਖਨੌਰੀ ਵਾਲਾ, ਤੁਸੀਂ ਉਹਨਾਂ ਦੀਆਂ ਉਦੋਂ ਤੱਕ ਦੀਆਂ ਵੀਡੀਓ ਚੱਕ ਕੇ ਦੇਖੋ, ਉਹ ਕੀ ਕਹਿੰਦੇ ਆ ਜੀ, ਅੱਜ ਤਿੰਨ ਦਿਨਾਂ ਬਾਅਦ ਸਮਝੌਤਾ ਹੋ ਜੂ, ਸੱਤਾਂ ਦਿਨਾਂ ਬਾਅਦ ਹੋ ਜੂ, ਆਹ ਹੋ ਜੂ, ਜੋ ਹੋ ਜੂ। ਉਹੋ ਹੀ ਬੰਦੇ ਹੁਣ ਵੀ ਪੂਰੀ ਬਦਨਾਮੀ ਕਰਨ ਤੇ ਲੱਗੇ ਹੋਏ ਆ। ਤੇ ਉਹਨਾਂ ਦਾ ਇਹ ਵੀ ਇੱਕ ਮਕਸਦ ਆ ਜਿਹੜਾ ਅੰਦਰ ਲੁਕਿਆ ਹੋਇਆ ਵੀ ਆਹ ਜਿਹੜੇ ਰੰਗ ਬਰੰਗੇ ਝੰਡੇ ਇਕੱਠੇ ਹੋ ਜਾਂਦੇ ਆ, ਇਹ ਕਿਸੇ ਢੰਗ ਨਾਲ ਇਕੱਠੇ ਨਹੀਂ ਹੋਣੇ ਚਾਹੀਦੇ, ਇਹ ਕਿਸੇ ਵੀ ਹਾਲਤ ਇਕੱਠੇ ਇਹ ਨਹੀਂ ਹੋਣੇ ਚਾਹੀਦੇ। ਇਹ ਉਹ ਲਗਾਤਾਰ ਆਪਣੇ ਖਿਲਾਫ ਪ੍ਰਚਾਰ ਕਰ ਰਹੇ ਆ।
ਪ੍ਰਧਾਨ ਜੀ, ਅਮਨ ਅਰੋੜੇ ਦਾ ਬਿਆਨ ਸੁਣ ਲਿਆ ਅੱਜ?
ਸੁਣ ਲਿਆ ਜੀ, ਜਿਹੜਾ ਕਰੋ। ਉਸ ਤੋਂ ਬਾਅਦ ਕੁਝ ਸਾਡਾ ਜਿਹੜਾ ਮਿੱਤਰ ਘੇਰਾ, ਮਿੱਤਰ ਘੇਰੇ ਦੇ ਸਵਾਲ ਸੀ ਜਿਹੜੇ ਅਸੀਂ ਸਮਝਦੇ ਹਾਂ ਵੀ ਕਈ ਵਾਰੀ ਭਰਾ ਵੀ ਗੁੱਸੇ ਇੱਕ ਦੂਜੇ ਨਾਲ ਹੋ ਜਾਂਦੇ ਆ, ਉਹ ਵੀ ਸਵਾਲ ਕਰ ਲੈਂਦੇ ਆ, ਪਰ ਅਸੀਂ ਉਹਨਾਂ ਦਾ ਜਵਾਬ ਦੇਣਾ ਜ਼ਰੂਰੀ ਸਮਝਦੇ ਹਾਂ ਆਪਦੇ ਭਰਾਵਾਂ ਦਾ। ਕੀ ਸਵਾਲ ਸੀ ਬਈ ਕਿਸਾਨ ਆਗੂ ਜਿਹੜੇ ਸ਼ੰਭੂ ਖਨੌਰੀ ਬੈਠੇ ਸੀ, ਇਹ ਅੰਦਾਜ਼ਾ ਨਹੀਂ ਲਾ ਸਕੇ, ਪੁਲਿਸ ਹਰਕਤ ਕਰ ਰਹੀ ਸੀ, ਇਹ ਸਮਝ ਨਹੀਂ ਸਕੇ। ਭਰਾਓ, ਇੱਕ ਗੱਲ ਤਾਂ ਇਮਾਨਦਾਰੀ ਨਾਲ ਯਾਰ ਮੰਨਣ ਵਾਲੀ ਆ। ਉਹ ਕਿਹੜੀ ਗੱਲ? ਉਹ ਇਹ ਗੱਲ ਕਿ ਸੱਚੀ ਅਸੀਂ ਸਰਕਾਰ ਦੇ ਕਮੀਨੇਪਣ ਦਾ ਅੰਦਾਜ਼ਾ ਨਹੀਂ ਲਾ ਸਕੇ। ਇਹ ਗੱਲ ਸੱਚ ਆ। ਸੁਬਾਹ ਤੋਂ ਗੱਲਾਂ ਆ ਰਹੀਆਂ ਸੀ, ਛੜਬੜ ਪੁਲਿਸ ਇਕੱਠੀ ਹੋਈ ਆ, ਲੰਡਾ ਕੋਠੀ ਇਕੱਠੀ ਹੋਈ ਆ, ਧਿਆਨ 'ਚ ਸੀ, ਇਹ ਨਹੀਂ ਵੀ ਧਿਆਨ 'ਚ ਨਹੀਂ ਸੀ। ਪਰ ਇੱਕ ਤੁਸੀਂ ਸਾਰੇ ਅੰਦੋਲਨਾਂ ਵਾਲੇ ਬੰਦੇ ਹੋ, ਇੱਕ ਆਪਣੇ ਨਾਲ ਹਮੇਸ਼ਾ ਗੱਲ ਵਾਪਰਦੀ ਆ ਵੀ ਜਦੋਂ ਵੀ ਕੋਈ ਆਪਾਂ ਮੀਟਿੰਗ ਕਰਨ ਜਾਂਦੇ ਆ, ਚਾਹੇ ਪੰਜਾਬ ਸਰਕਾਰ ਨਾਲ ਹੋਵੇ ਚੱਲਦੇ ਘੋਲ ਦੇ ਵਿੱਚ, ਤੇ ਪੁਲਿਸ ਪ੍ਰਸ਼ਾਸਨ ਦੀਆਂ ਧਾੜਾਂ ਸਾਡੇ ਤੇ ਵਧਾ ਦਿੱਤੀਆਂ ਜਾਂਦੀਆਂ, ਸਾਡੇ ਤੇ ਮਾਨਸਿਕ ਪ੍ਰੈਸ਼ਰ ਪਾਉਣ ਨੂੰ, ਬਈ ਆਗੂ ਜਦੋਂ ਗੱਲਬਾਤ ਕਰਨ ਤੇ ਇਹ ਪ੍ਰੈਸ਼ਰ ਆਗੂਆਂ ਤੇ ਰਵੇ ਪੁਲਿਸ ਦਾ, ਘੇਰਾਬੰਦੀ ਦਾ। ਅਸੀਂ ਵੀ ਇਹੀ ਸਮਝਿਆ ਵੀ ਸਾਡੇ ਬੰਦੇ ਅੱਜ ਮੀਟਿੰਗ ਕਰਨ ਜਾ ਰਹੇ ਆ, ਇਹ ਜ਼ਰੂਰ ਲੱਗਦਾ ਸੀ ਵੀ ਕਿ ਇਹ ਸਰਕਾਰ ਚਾਹੂਗੀ ਵੀ ਇਹ ਥੋੜਾ ਲਿਫ ਕੇ ਗੱਲ ਕਰਨ, ਥੋੜਾ ਦਬਾਅ ਚ ਆ ਕੇ ਗੱਲ ਕਰਨ, ਇਸ ਕਰਕੇ ਪੁਲਿਸ ਧਾੜਾਂ ਲਾਈਆਂ ਗਈਆਂ। ਮੀਟਿੰਗ 'ਚ ਜਾ ਕੇ ਵੀ ਆਪਣੇ ਬੰਦਿਆਂ ਨੇ ਸਵਾਲ ਕੀਤਾ ਵੀ ਜਿਹੜੀ ਆਹ ਲੰਡਾ ਕੋਠੀ ਤੇ ਛੜਬੜ ਐਨੀ ਫੌਜ ਚਾੜੀ ਆ, ਕਾਹਦੇ ਵਾਸਤੇ ਆ? ਤੇ ਤੁਸੀਂ ਸਾਰਿਆਂ ਨੇ ਉਹ ਵੀਡੀਓ ਦੇਖੀਆਂ, ਇਹਨਾਂ ਦੇ ਦੋ ਮੰਤਰੀ ਬੋਲੇ ਵੀ ਨਹੀਂ ਜੀ, ਉਹ ਸਾਡਾ ਨਸ਼ੇ ਵਾਸਤੇ ਆਪਰੇਸ਼ਨ ਚੱਲ ਰਿਹਾ ਵਾ, ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਸਾਡਾ। ਤੇ ਇੱਕ ਘੰਟੇ ਬਾਅਦ ਆਪਣੇ ਜਿਹੜੇ ਆਗੂ ਸੀ ਉਹ ਗ੍ਰਿਫਤਾਰ ਕਰ ਲਏ। ਸੋ ਇਸ ਗੱਲ ਵਿੱਚ ਸਾਨੂੰ ਮੰਨਣ 'ਚ ਕੋਈ ਹਰਜ ਨਹੀਂ ਕਿ ਅਸੀਂ ਸਰਕਾਰ ਦੇ ਕਮੀਨੇਪਣ ਦਾ ਅੰਦਾਜ਼ਾ ਨਹੀਂ ਲਾ ਸਕੇ। ਸਾਡੇ ਭਰਾਵਾਂ ਨੂੰ ਤਾਂ ਸਾਡਾ ਇਹੀ ਜਵਾਬ ਆ। ਹੁਣ ਅਗਲੀ ਗੱਲ, ਮੈਂ ਇੱਥੇ ਜਦੋਂ ਤੁਰਿਆ ਉਦੋਂ ਇੱਕ ਘਟਨਾ ਹੋਰ ਹੋਈ ਆ, ਕਿਉਂਕਿ ਇਹਨਾਂ ਦੇ ਬੰਦੇ ਇੰਨੇ ਹਕਾਰੇ ਹੋਏ ਆ। ਆ ਮੇਰਾ ਭਰਾ ਦੱਸ ਰਿਹਾ ਸੀ ਅਮਨ ਅਰੋੜੇ ਦਾ ਬਿਆਨ ਸੁਣਿਆ ਵਾ ਬਾਈ, ਅਮਨ ਅਰੋੜੇ ਦਾ ਬਿਆਨ। ਉਦੋਂ ਪਹਿਲਾਂ ਜਿਹੜੀ ਭਗਵੰਤ ਮਾਨ ਨੇ ਟਿੱਚਰ ਕੀਤੀ ਉਹ ਵੀ ਸੁਣੀ ਆ। ਟਿੱਚਰਾਂ ਕਰਦੇ ਆ, ਚੁੰਡੀਆਂ ਵੱਢ ਵੱਢ ਦੇਖਦੇ ਆ। ਭਗਵੰਤ ਮਾਨ ਆਂਦਾ ਜੀ ਮੈਂ ਕਿਸਾਨਾਂ ਨੂੰ ਨਾਲ ਲੈ ਕੇ ਜਾਊਂਗਾ ਉੱਥੇ ਮੀਟਿੰਗ ਕਰਨ ਦਿੱਲੀ।
ਉਹਨੂੰ ਤਾਂ ਸਾਡਾ ਇਹੀ ਜਵਾਬ ਆ ਵੀ ਮਿੱਤਰਾ, ਹੁਣ ਤੂੰ ਆਪਦੀਆਂ ਬਣੀਆਂ ਕੱਟ, ਦਿੱਲੀ ਦਾ ਰਾਹ ਸਾਨੂੰ ਦਿਸਦਾ, ਲੋੜ ਨਹੀਂ ਸਾਨੂੰ ਤੇਰੀ। ਜੋ ਦਿੱਲੀ ਜਾਣਾ ਹੋਇਆ ਜਾਵਾਂਗੇ। ਪਹਿਲਾਂ ਜਿਹੜਾ ਆਹ ਉੱਨੀ ਤਰੀਕ ਨੂੰ ਸਾਡਾ ਸ਼ਮਿਆਨਾ ਤੋੜਿਆ, ਧੋਖੇ ਨਾਲ ਹਮਲਾ ਕੀਤਾ, ਤੇਰੇ 'ਚ ਜੁਰਤ ਨਹੀਂ ਸੀ ਸਾਨੂੰ ਦੱਸਦਾ, ਵੰਗਾਰ ਕੇ ਆਉਂਦਾ ਵੀ ਮੈਂ ਤੁਹਾਡੇ ਤੰਬੂ ਪੱਟਨੇ ਆ ਭਾਈ, ਤੁਹਾਡਾ ਮੋਰਚਾ ਚੁਕਾਉਣਾ ਵਾ, ਕਹਿ ਕੇ ਦੱਸ ਕੇ ਵਾਰ ਕਰਦਾ, ਕੋਈ ਗੁੱਸਾ ਨਹੀਂ ਸੀ। ਪਰ ਬੁਜ਼ਦਲਾਂ ਵਾਂਗੂ ਧੋਖੇ ਨਾਲ ਵਾਰ ਕੀਤਾ। ਹੁਣ ਬਾਈ ਤੂੰ ਉਹਦਾ ਨਿਬੇੜਾ ਨਿਬੇੜੀ, ਕਿਉਂਕਿ ਪੰਜਾਬ ਦੇ ਲੋਕ ਜੇ ਸਿਰ ਤੇ ਬਹਾਉਣਾ ਜਾਣਦੇ ਆ ਤੇ ਹਿਸਾਬ ਲੈਣਾ ਵੀ ਚੰਗੀ ਤਰ੍ਹਾਂ ਜਾਣਦੇ ਆ। ਯਾਦ ਕਰ ਲਾ ਉਹ ਵੇਲਾ, ਸਲਾਹ ਲੈ ਲਈ ਬੀਜੇਪੀ ਵਾਲਿਆਂ ਤੋਂ, ਜਦੋਂ ਰੂੜੀਆਂ ਉੱਤੋਂ ਦੀ ਭਜਾਏ ਸੀ ਸਾਰਿਆਂ ਪਿੰਡਾਂ ਵਿੱਚ, ਉਹੋ ਹੀ ਹਾਲ ਤੇਰਾ ਕਰਾਂਗੇ ਹੁਣ। ਲੋੜ ਨਹੀਂ ਸਾਨੂੰ ਜਿਹੜਾ ਹੁਣ ਬਾਰ-ਬਾਰ ਕਹਿਣਾ ਕਿਸਾਨ ਮੇਰੇ ਆ, ਮੈਂ ਕਿਸਾਨਾਂ ਦਾ ਵਾਂ। ਦਿੱਲੀ ਨਾਲੋਂ ਪਹਿਲਾਂ ਤੇਰੇ ਨਾਲ ਨਿਬੜਾਂਗੇ, ਤੈਨੂੰ ਹਿੱਕ ਠੋਕ ਕੇ ਕਹਿੰਦੇ ਆ, ਤੇਰੇ ਨੂੰ ਲੁੱਕ ਕੇ ਵਾਰ ਨਹੀਂ ਕਰਦੇ। ਦੂਜੀ ਰਹੀ ਗੱਲ ਅਮਨ ਅਰੋੜੇ ਦੀ। ਅਮਨ ਅਰੋੜਾ ਕਹਿੰਦਾ ਬਈ ਸਾਡੇ ਘਰਾਂ ਮੂਹਰੇ ਬਹਿ ਜਾਓ, ਕੋਈ ਗੱਲ ਨਹੀਂ, ਜੇ ਸੜਕ ਜਾਮ ਕਰੋਗੇ ਬਰਦਾਸ਼ਤ ਨਹੀਂ ਕਰਾਂਗੇ। ਸਿੱਧਾ ਤੇ ਸਪਸ਼ਟ ਜਵਾਬ ਆ ਮਿੱਤਰਾ, ਜਿੱਦਣ ਲੋੜ ਪਈ ਲੋਕਾਂ ਖਾਤਰ, ਲੋਕਾਂ ਦੀਆਂ ਮੰਗਾਂ ਮਨਾਉਣ ਖਾਤਰ ਰੋਡ ਜਾਮ ਕਰਨਾ ਸਾਡਾ ਕੋਈ ਸ਼ੌਂਕ ਨਹੀਂ। ਸ਼ੰਭੂ ਖਨੌਰੀ ਸਾਨੂੰ ਬਹਾਇਆ ਇੱਕ ਸਾਲ ਤੱਕ, ਤੁਹਾਡੀ ਜੁਰਤ ਨਹੀਂ ਪਏਗੀ ਕਿ ਹਰਿਆਣੇ ਵਾਲਿਆਂ ਨੂੰ ਤੁਸੀਂ ਕਹਿ ਸਕੋ ਵੀ ਪੰਜਾਬ ਦੀ ਧਰਤੀ ਤੇ ਆ ਕੇ ਤੁਸੀਂ ਬੈਰੀਕੇਡਿੰਗ ਕਿਉਂ ਕੀਤੀ ਆ। ਪੰਜਾਬ ਦੇ ਜਗ੍ਹਾ ਦੇ ਵਿੱਚ, ਪੰਜਾਬ ਦੀ ਥਾਂ ਦੇ ਉੱਤੇ ਸ਼ੈਲਿੰਗ ਕੀਤੀ, ਬੰਬਾਰੀ ਕੀਤੀ, ਤੁਹਾਡੀ ਜੁਰਤ ਨਹੀਂ ਪਈ ਉਹਨਾਂ ਨੂੰ ਇਹ ਕਹਿਣ ਦੀ ਵੀ ਤੁਸੀਂ ਕੌਣ ਹੁੰਨੇ ਹੋ ਸਾਡੀ ਧਰਤੀ ਤੇ ਉੱਤੇ ਸਾਡੇ ਬੰਦਿਆਂ ਉੱਤੇ ਸ਼ੈਲਿੰਗ ਕਰਨ ਵਾਲੇ। ਤੁਸੀਂ ਕੁਸਕੇ ਤੱਕ ਨਹੀਂ ਗਏ, ਪਰ ਅਸੀਂ ਇੱਕ ਸਾਲ ਤੁਹਾਡੇ ਵਿਰੋਧ ਦੇ ਬਾਵਜੂਦ ਉੱਥੇ ਬਹਿ ਕੇ, ਹਰਿਆਣੇ ਦੇ ਵਿਰੋਧ ਦੇ ਬਾਵਜੂਦ ਇੱਕ ਸਾਲ ਤੋਂ ਵੱਧ ਲੜਾਈ ਲੜੀ ਆ, ਲੜੀ ਆ ਲੋਕਾਂ ਖਾਤਰ। ਸਾਨੂੰ ਸ਼ੌਂਕ ਨਹੀਂਗਾ ਸੜਕਾਂ ਰੋਕਣ ਦਾ, ਲੋਕਾਂ ਦੇ ਮਸਲੇ ਹੱਲ ਕਰ ਦਿਓ, ਕੰਮ ਧੰਦੇ ਵਾਲਿਆਂ ਆਪਦੇ ਘਰੇ ਕੰਮ ਕਰਾਂਗੇ। ਪਰ ਜਿਹੜਾ ਤੂੰ ਭਰਮ ਪਾਲੀ ਬੈਠਾ ਵਾਂ ਵੀ ਅਸੀਂ ਮਸਲੇ ਵੀ ਹੱਲ ਨਹੀਂ ਕਰਨੇ, ਸੜਕ ਵੀ ਰੋਕਣ ਦੇਣੀ, ਰੋਕਣ ਨਹੀਂ ਦੇਣੀ, ਤੇ ਤੇਰਾ ਭੁਲੇਖਾ ਅਸੀਂ ਬਹੁਤ ਛੇਤੀ ਕੱਢਾਂਗੇ। ਤੂੰ ਨਾ ਮੰਨੀ ਸਾਡੀਆਂ ਮੰਗਾਂ, ਤੈਨੂੰ ਸੜਕ ਵੀ ਰੋਕ ਕੇ ਵਿਖਾਵਾਂਗੇ ਤੇ ਤੈਨੂੰ ਝੁਕਾ ਕੇ ਵੀ ਵਿਖਾਵਾਂਗੇ। ਸੋ ਇਹ ਇੱਕ ਜਿਹੜੀ ਹੋਰ ਇਹਨਾਂ ਨੇ ਤਾਜ਼ੀ ਕੀਤੀ ਅੱਜ ਦੀ, ਜਿਹੜੀ ਤੁਹਾਨੂੰ ਜੋੜਨਾ ਅਮਨ ਅਰੋੜੇ ਤੋਂ ਬਾਅਦ, ਸਾਡੇ ਬੰਦੇ ਧਰਮਕੋਟ ਗਏ, ਆਪਣੇ ਸਪੀਕਰ ਸਾਹਿਬ ਆਂਦੇ ਸੀ ਵੀ ਗੇਟ ਖੁੱਲਾ, ਅੰਦਰ ਆ ਕੇ ਬਹਿ ਜਾਂਦੇ, ਪਰ ਇਹਨਾਂ ਨੂੰ ਹੁਣ ਤੱਕ ਜਾਣਕਾਰੀ ਮਿਲ ਗਈ ਹੋਣੀ ਆ। ਇਹਨਾਂ ਦਾ ਐਮ ਐਲ ਏ ਲਾਡੀ ਢੋਸ ਅੱਜ ਆਪਣੇ ਬੰਦਿਆਂ ਦੇ ਧਰਨਾ ਲਾਉਣ ਗਿਆਂ ਦੇ ਗਲ ਪਿਆ ਵਾ, ਡਾਂਗਾ ਮਾਰੀਆਂ, ਚਾਰ ਮੁੰਡਿਆਂ ਨੂੰ ਖਿੱਚ ਕੇ ਅੰਦਰ ਲੈ ਗਿਆ। ਪੂਰੀ ਮੋਗੇ ਦੀ ਪੁਲਿਸ ਉੱਥੇ ਲੱਗੀ ਹੋਈ ਆ, ਹਜੇ ਤੱਕ ਪੂਰੀ ਗਰਮੋ ਗਰਮ ਕੰਮ ਚੱਲ ਰਿਹਾ ਵਾ। ਧਰਨਾ ਪਟਾਤਾ ਉਹਨੇ ਆਪਣਾ, ਚਾਰ ਮੁੰਡੇ ਹਜੇ ਵਾਪਸ ਨਹੀਂ ਮੋੜੇ ਆਪਣੇ। ਜਿਹੜੇ ਮੁੰਡੇ ਮੋਬਾਈਲ 'ਚ ਵੀਡੀਓ ਬਣਾਉਂਦੇ ਸੀਗੇ, ਉਹਨਾਂ ਦੇ ਮੋਬਾਈਲ ਵੀ ਖੋਹੇ ਗਏ ਆ। ਸੋ ਮਿੱਤਰੋ, ਇਹ ਨਵਾਂ ਚੈਲੰਜ ਆ ਤੁਹਾਨੂੰ, ਆਪਾਂ ਨੂੰ ਸਾਰਿਆਂ ਨੂੰ, ਹਰੇਕ ਲੜਨ ਵਾਲੇ ਨੂੰ। ਜਿਵੇਂ ਤੁਹਾਡੀ ਲਹਿਰ ਨੇ, ਤੁਹਾਡੀ ਤਾਕਤ ਨੇ ਵੱਡੇ ਵੱਡਿਆਂ ਦੇ ਧੌਣ ਚੋਂ ਕਿੱਲੇ ਕੱਢੇ ਆ, ਲਾਡੀ ਢੌਸ ਦੇ ਧੌਣ ਚੋਂ ਵੀ ਕਿੱਲਾ ਆਪਾਂ ਕੱਢਣਾ ਵਾ। ਹੁਣ ਅਗਲੀ ਗੱਲ, ਅੱਜ ਕੀ ਲੋੜ ਆ? ਤੁਸੀਂ ਜਾਣਦੇ ਆ ਵੀ ਆਪਾਂ ਨੇ ਮੋਰਚੇ ਤੇ ਹਮਲਾ ਕਰਨ ਵਾਸਤੇ ਕਿਵੇਂ ਇਹ ਦੋਵੇਂ ਹੀ ਸਰਕਾਰਾਂ ਘਿਓ ਖਿਚੜੀ ਹੋ ਕੇ ਚੱਲੀਆਂ ਵਾ। ਅਮਿਤ ਸ਼ਾਹ ਤੋਂ ਥਾਪੀ ਲੈ ਕੇ ਆ ਕੇ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਕਿਸਾਨਾਂ ਤੇ ਹਮਲਾ ਕੀਤਾ। ਤੇ ਮੈਂ ਪੰਜਾਬ ਦੇ ਸਾਰੇ ਕਿਸਾਨ ਆਗੂਆਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਉਹ ਯਾਰ ਜਦੋਂ ਸਾਨੂੰ ਇਹ ਕੁੱਟਣ ਵਾਲੇ, ਲੁੱਟਣ ਵਾਲੇ ਤੇ ਸਾਡੇ ਮੋਰਚੇ ਪੁੱਟਣ ਵਾਲੇ ਇਕੱਠੇ ਹੋ ਸਕਦੇ ਆ, ਤੇ ਯਾਰ ਅਸੀਂ ਵੀ ਇਕੱਠੇ ਹੋ ਸਕਦੇ ਆ। ਬੜੀ ਖੁਸ਼ੀ ਆ, ਅੱਜ ਬਹੁਤ ਸਾਰੀਆਂ ਥਾਵਾਂ ਤੇ ਸਾਥੀ ਆਏ ਆ ਵੱਖ-ਵੱਖ ਜਥੇਬੰਦੀਆਂ ਚੋਂ। ਆਹ ਵੇਲਾ ਯਾਰ ਆਪਸੀ ਗਿਲੇ ਸ਼ਿਕਵੇ ਰੱਖਣ ਦਾ ਨਹੀਂ ਹੈਗਾਗਾ। ਆਪਣੇ ਘਰਾਂ ਦੀ ਘਰ ਦੀ ਲੜਾਈ ਆਪਾਂ ਫੇਰ ਨਿਬੇੜ ਲਾਂਗੇ ਕਿਤੇ, ਆਪਣੇ ਆਪ ਦੇ ਰੋਸੇ ਗਿਲੇ ਕੱਢ ਲਾਂਗੇ ਕਿਤੇ, ਪਰ ਆਹ ਵੇਲਾ ਉਹ ਆ ਵੀ ਅਸੀਂ ਇਕੱਠੇ ਹੋ ਕੇ ਖੜੀਏ। ਨਾਲੇ ਸਾਡੇ ਪੰਜਾਬ ਦਾ ਵਿਰਸਾ, ਭਲਾ ਭਰਾਵਾਂ ਦੀ ਗੋਲੀ ਚੱਲੀ ਹੋਵੇ, ਪਰ ਜਦੋਂ ਕੋਈ ਬਾਹਰੋਂ ਸ਼ਰੀਕ ਆ ਕੇ ਲਲਕਾਰਦਾ ਤੇ ਭਰਾ ਭਰਾ ਨਾਲ ਗੜਾਸਾ ਚੱਕ ਕੇ ਉਸੇ ਵੇਲੇ ਖੜ ਜਾਂਦਾ ਵਾ। ਪੰਜ ਨੂੰ ਸਾਥੀਆਂ ਨੂੰ ਰੋਕਿਆ, ਧਰਨਾ ਸਫਲ ਕੀਤਾ, ਅਸੀਂ ਭੱਜ ਕੇ ਸਾਥੀਆਂ ਦੀ ਮਦਦ ਤੇ ਆਏ। ਸ਼ੰਭੂ ਖਨੌਰੀ ਹਮਲਾ ਹੋਇਆ, ਸਾਥੀ ਸਾਡੇ ਨਾਲ ਆਏ। ਇਹੀ ਚੀਜ਼ ਚਾਹੀਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਜੇ ਇਸ ਹੰਕਾਰੀ ਹੋਈ ਸਰਕਾਰ ਨੂੰ, ਜਿਹੜੀ ਟੋਟਲੀ ਇਹਨਾਂ ਨੇ ਆਪਦੀ ਪਾਲਿਸੀ ਬਦਲ ਲਈ ਆ, ਇਹਨਾਂ ਨੂੰ ਐਂ ਲੱਗਦਾ ਕਿ ਇਹ ਕਿਸਾਨਾਂ ਤੋਂ ਬਿਨਾਂ ਕਿਸਾਨਾਂ ਤੋਂ ਬਿਨਾਂ ਚੱਲ ਸਕਦੇ ਆ, ਸਰਕਾਰ ਚਲਾ ਸਕਦੇ ਆ। ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ, ਫੈਕਟਰੀਆਂ ਨੂੰ ਖੁਸ਼ ਕਰਨ ਵਾਸਤੇ ਪਾਣੀ ਵਾਲਾ ਕਾਨੂੰਨ ਵੀ ਚੱਕ ਕੇ ਬਦਲ ਕੇ ਰੱਖਤਾ ਇਹਨਾਂ ਨੇ। ਹੁਣ ਖੁੱਲੀ ਛੁੱਟ ਦੇਤੀ ਫੈਕਟਰੀਆਂ ਨੂੰ, ਜਿੰਨਾ ਮਰਜ਼ੀ ਗੰਦ ਪਾਓ, ਕੋਈ ਪਰਚਾ ਨਹੀਂ ਹੋਊਗਾ। ਆ ਜੀਰੇ ਵਾਲੀ ਫੈਕਟਰੀ ਜਿਹੜੀ ਤੁਸੀਂ ਲੜ ਕੇ ਬੰਦ ਕਰਾ ਲਈ ਸੀ, ਪਰਚਾ ਪੁਰਚਾ ਕਰਾਉਣ 'ਚ ਕਾਮਯਾਬ ਸੀ। ਚਾਹੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੋਈ ਜ਼ਿਆਦਾ ਹੁੰਦਾ ਨਹੀਂਗਾ, ਉਹਨਾਂ ਦਾ ਨਾਂ ਹੀ ਲੋਕਾਂ ਨੇ ਪ੍ਰਦੂਸ਼ਣ ਬੋਰਡ ਧਰਿਆ ਵਾ, ਪਰ ਉਹ ਜਿਹੜਾ ਮਾੜਾ ਮੋਟਾ ਡੰਡਾ ਸੀ ਭਰਾਓ, ਉਹ ਵੀ ਚੱਕਤਾ ਇਹਨਾਂ ਨੇ।
ਹੁਣ ਜਿਹੜੇ ਬੰਦੇ ਤੁਹਾਡੇ ਪਾਣੀ ਦੇ ਨਹੀਂ ਬਣੇ, ਤੁਹਾਡੀਆਂ ਜ਼ਮੀਨਾਂ ਦੇ ਨਹੀਂ ਬਣੇ, ਤੁਹਾਡੀਆਂ ਫਸਲਾਂ ਦੇ ਨਹੀਂ ਬਣੇ, ਤੇ ਮਿੱਤਰੋ ਫਿਰ ਇਹਨਾਂ ਤੋਂ ਆਪਾਂ ਕਰਾਉਣਾ ਵੀ ਕੁਛ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੁਣ ਕੁਛ-ਕੁਛ ਪਿੰਡਾਂ 'ਚੋਂ ਆਵਾਜ਼ ਆਉਂਦੀ ਆ ਵੀ ਫਲਾਨੇ ਪਿੰਡ ਵੜਨ ਨਹੀਂ ਦਿੱਤੇ, ਫਲਾਨੇ ਪਿੰਡ ਭਜਾਏ, ਆਉਣ ਵਾਲੇ ਦਿਨਾਂ 'ਚ ਹਰੇਕ ਪਿੰਡ 'ਚੋਂ ਆਵਾਜ਼ ਆਉਣੀ ਚਾਹੀਦੀ ਆ, ਕਿਉਂਕਿ ਜਿੰਨਾ ਚਿਰ ਧੌਣ 'ਚ ਫਸਿਆ ਕਿੱਲਾ ਨਹੀਂ ਨਿਕਲਦਾ, ਉਨਾ ਚਿਰ ਮਜ਼ਦੂਰਾਂ ਦੀ ਪਹਿਲਾਂ ਨਹੀਂ ਸੁਣ ਰਹੇ ਸੀ, ਕਿਸਾਨਾਂ ਦੀ ਵੀ ਉਨਾ ਚਿਰ ਇਹਨਾਂ ਨੇ ਗੱਲਬਾਤ ਨਹੀਂ ਸੁਣਨੀ। ਬੇਸ਼ੱਕ ਆਹ ਜਿਹੜੇ ਕੇਂਦਰ ਵਾਲੇ ਹੁਣ ਤੱਕ ਘੋਲ ਦਾ ਨਿਸ਼ਾਨਾ ਰਹੇ ਆ, ਪਰ ਜਿਹੜਾ ਸਾਡੇ ਘਰੇ ਬਹਿ ਕੇ ਸਾਡੇ ਤੇ ਹਮਲਾ ਕਰ ਗਿਆ, ਮੋਰਚੇ ਪਟਾ ਗਿਆ, ਇਸ ਵੇਲੇ ਸਭ ਤੋਂ ਸਾਡੀ ਪਹਿਲ ਇਹ ਆ ਕਿ ਅਸੀਂ ਇਹਨਾਂ ਨਾਲ ਨਿਬੜੀਏ ਪਹਿਲਾਂ, ਇਹਨਾਂ ਨਾਲ ਨਿਬੜ ਕੇ ਇਹਨਾਂ ਨੂੰ ਵੱਤ ਕਰਕੇ ਫੇਰ ਉਧਰ ਤੁਰੀਏ। ਇੱਕ ਬੇਨਤੀ ਹੋਰ ਆ, ਜਿਹੜੇ ਪਿੰਡਾਂ ਵਿੱਚ ਸਾਡੇ ਬੈਠੇ ਆਮ ਆਦਮੀ ਪਾਰਟੀ ਦੇ ਆਗੂ ਬਹੁਤ ਸਾਰੇ ਹੁੰਦੇ ਆ, ਕਿਉਂਕਿ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਵੀ ਯਾਰ ਤੁਸੀਂ ਅਕਾਲੀ ਰਹੋ, ਕਾਂਗਰਸੀ ਰਹੋ, ਆਮ ਆਦਮੀ ਵਾਲੇ ਰਹੋ, ਪਰ ਸਾਡੇ ਵਾਸਤੇ ਸਭ ਤੋਂ ਪਹਿਲੀ ਗੱਲ ਕਿਸਾਨੀ ਹੋਣੀ ਚਾਹੀਦੀ ਆ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਭਰਾਓ, ਆ ਵੇਲਾ ਵਾ ਤੁਹਾਡੇ ਸੰਭਲਣ ਦਾ, ਹੁਣ ਗਲਤੀ ਨਾ ਕਰ ਲਿਆ ਜੇ। ਜਿਹੜਾ ਕੁਛ ਸੋਚ ਕੇ ਸਮਝ ਕੇ ਆਸ ਕਰਕੇ ਅਸੀਂ ਇਹਨਾਂ ਨੂੰ ਲੈ ਕੇ ਆਏ ਸੀ, ਇਹ ਆਪਣੇ ਬਣੇ ਨਹੀਂ ਗੇ। ਹੁਣ ਹੁਣ ਇਹਨਾਂ ਦੇ ਪਿੱਛੇ ਪਿੰਡਾਂ 'ਚ ਕਲੇਸ਼ ਪਾਉਣ ਦੀ ਲੋੜ ਨਹੀਂ ਗੀ, ਕਿਉਂਕਿ ਜਿਹੜੇ ਸਾਡੇ ਰੋਟੀ ਨੂੰ ਪੈ ਗਏ, ਜਿਹੜੀ ਸਾਡੇ ਕਿੱਤੇ ਨੂੰ ਪੈ ਗਏ, ਇਹਨਾਂ ਨਾਲ ਹੁਣ ਸਾਡਾ ਕੋਈ ਰਿਸ਼ਤਾ ਬਚਿਆ ਨਹੀਂਗਾ। ਸੋ ਸਾਰੇ ਇਹਨਾਂ ਨਾਲ ਰਿਸ਼ਤਾ ਤੋੜੋ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਭਰਾ ਬੈਠੇ ਆ, ਕਿਉਂਕਿ ਜਿਹੜਾ ਸਾਡੇ ਕਿੱਤਾ ਕਿਸਾਨੀ ਆ, ਸਾਨੂੰ ਸਭ ਤੋਂ ਜ਼ਰੂਰੀ ਇਹ ਆ, ਆ ਜਿਹੜੀ ਮਿੱਟੀ ਦੀ ਮੁੱਠ ਸਾਡੇ ਕੋਲੇ ਆ, ਇਸੇ ਮਿੱਟੀ ਦੀ ਮੁੱਠ ਤੋਂ ਸਾਡੇ ਆਉਣ ਵਾਲੇ ਸਮੇਂ 'ਚ ਜਵਾਕਾਂ ਨੇ ਰੋਟੀ ਖਾਣੀ ਆ, ਤੇ ਇਹ ਮਿੱਟੀ ਦੀ ਮੁੱਠ ਵੀ ਖੋਹਣ ਨੂੰ ਫਿਰਦੇ ਆ ਤੇ ਤੁਹਾਡਾ ਪਾਣੀ ਵੀ ਜ਼ਹਿਰ ਬਣਾਉਣ ਨੂੰ ਫਿਰਦੇ ਆ। ਸੋ ਆਉਣ ਵਾਲੇ ਦਿਨਾਂ 'ਚ ਦੋਸਤੋ ਲੜਾਈ ਇਹ ਵੱਡੀ ਆ। ਮੈਂ ਇੱਥੋਂ ਸਿੱਧਾ ਧਰਮਕੋਟ ਜਾਣਾ ਵਾ, ਉੱਥੋਂ ਵਾਰ-ਵਾਰ ਫੋਨ ਆ ਰਹੇ ਸੀ ਵੀ ਇਹਨਾਂ ਦਾ ਕਰੀਏ ਕੁਛ, ਆਪਣੇ ਬੰਦਿਆਂ ਦੇ ਗਲ ਪਏ ਆ, ਸੱਟਾਂ ਵੀ ਮਾਰੀਆਂ ਵਾ। ਸੋ ਤੁਹਾਨੂੰ ਇਹ ਅਪੀਲ ਆ ਯਾਰ, ਪਿੰਡਾਂ ਦੇ ਵਿੱਚ ਇੱਕ ਤਾਂ ਆਪਸੀ ਏਕਤਾ ਬਣਾ ਕੇ ਰੱਖੋ, ਤੇ ਦੂਜਾ ਜਿੰਨੇ ਵੀ ਵੱਖ-ਵੱਖ ਕਿਸਾਨ ਜਥੇਬੰਦੀਆਂ 'ਚ ਰਹੋ, ਜਿਹੜੀ 'ਚ ਮਰਜ਼ੀ ਰਹੋ, ਸਾਰੇ ਭਰਾ ਆਪਦੀਆਂ ਆਪਦੀਆਂ ਜਥੇਬੰਦੀਆਂ ਨੂੰ ਤਕੜੀਆਂ ਕਰੋ। ਜੇ ਤੁਹਾਡੀਆਂ ਜਥੇਬੰਦੀਆਂ ਤਕੜੀਆਂ ਹੋਣਗੀਆਂ ਤਾਂ ਇਹਨਾਂ ਦੇ ਨੱਕ ਵਿੱਚ ਤੁਹਾਡੀ ਨੱਥ ਰਹੂਗੀ। ਜੇ ਇਹ, ਕਿਉਂਕਿ ਇਹਨਾਂ ਦਾ ਸਾਰਾ ਜ਼ੋਰ ਲੱਗਾ ਤੁਹਾਨੂੰ ਕਮਜ਼ੋਰ ਕਰਨ ਤੇ। ਇਹ ਕਹਿੰਦੇ ਆ ਵੀ ਸਾਡੇ ਬਰਾਬਰ ਸਰਕਾਰ ਚਲਾਉਂਦੇ ਆ, ਯਾਰ ਕਰ ਦਈਏ ਖਾਂ ਇਹਨਾਂ ਦੀ ਇੱਛਾ ਪੂਰੀ ਕਰੋ, ਆਪਦੇ ਆਪ ਨੂੰ ਇੰਨਾ ਤਕੜਾ ਤੇ ਬਰਾਬਰ ਚ ਸਰਕਾਰ ਚਲਾ ਕੇ ਵਿਖਾਈਏ, ਇਹਨਾਂ ਦੀ ਇੱਛਾ ਪੂਰੀ ਕਰ ਦਈਏ। ਕਿਉਂਕਿ ਇਹ ਗੱਲ ਇਹ ਹੁਣ ਤੋਂ ਨਹੀਂ ਕਹਿ ਰਹੇ, ਜੀਰੇ ਮੋਰਚੇ ਤੋਂ ਕਹਿ ਰਹੇ ਆ। ਇਸ ਕਰਕੇ ਆਪਦੀਆਂ ਜਥੇਬੰਦੀਆਂ ਤਕੜੀਆਂ ਕਰੋ, ਆਪਸੀ ਭਾਈਚਾਰਾ ਵਧਾਓ। ਪਿੰਡ 'ਚ ਕਿਸੇ ਇੱਕ ਆਗੂ ਨੂੰ ਪੁਲਿਸ ਫੜਨ ਆਉਂਦੀ ਆ, ਚਾਰ ਚਾਰ ਯੂਨਿਟਾਂ ਸਾਡੇ ਪਿੰਡਾਂ ਦੇ ਵਿੱਚ, ਚਾਰ ਪੰਜ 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 ਜਥੇਬੰਦੀਆਂ ਵਾ, ਉਹ ਤਮਾਸ਼ਾ ਨਹੀਂ ਵੇਖਣਾ ਅਸੀਂ ਬਹਿ ਕੇ ਵੀ ਅੱਜ ਉਗਰਾਹਾਂ ਵਾਲਿਆਂ ਨੂੰ ਚੱਕਣ ਆਏ ਆ ਤੇ ਦੂਜੇ ਆਪਾਂ ਘਰਾਂ 'ਚ ਬੈਠੇ ਰਹੀਏ। ਨਹੀਂ, ਕਿਸੇ ਨੂੰ ਵੀ ਚੱਕਣ ਆਉਂਦੇ ਆ ਪਿੰਡਾਂ 'ਚ ਵਿਰੋਧ ਕਰੋ, ਘਿਰਾਓ ਕਰੋ, ਫੇਰ ਇਹ ਤੁਹਾਡੇ ਪਿੰਡ ਬਚਣੇ, ਫੇਰ ਤੁਹਾਡੇ ਆਗੂ ਬਚਣੇ ਆ। ਜੇ ਤੁਸੀਂ ਇਹ ਗਿਣਤੀਆਂ ਮਿੰਤੀਆਂ 'ਚ ਪਾਟੋ ਧਾੜ 'ਚ ਪਏ ਰਹੇ, ਇਹ ਚਾਹੁੰਦੇ ਆ ਅਸੀਂ ਪਾਟੇ ਰਹੀਏ, ਇਹ ਕੁੱਟਦੇ ਰਹਿਣਗੇ। ਜੇ ਅਸੀਂ ਸਿਰ ਜੋੜ ਲਏ ਸਾਰਿਆਂ ਨੇ ਆਪਸ ਵਿੱਚ, ਤੇ ਇਹ ਸਾਡਾ ਕੁਛ ਨਹੀਂ ਵਿਗਾੜ ਸਕਦੇ। ਸੋ ਆਸ ਕਰਦਾ ਭਰਾਓ ਡਟੇ ਰਹੋਗੇ। ਛੇਤੀ ਆਪਾਂ ਇਹਨਾਂ ਨੂੰ ਜਿਹੜਾ ਉੱਨੀ ਤਰੀਕ ਨੂੰ ਇਹਨਾਂ ਨੇ ਆਪਣੇ ਸਿਰ ਤੇ ਇੱਕ ਭਾਜੀ ਚਾੜੀ ਆ, ਉਹਦਾ ਜਵਾਬ ਪੰਜਾਬ ਦੇ ਲੋਕ ਜ਼ਰੂਰ ਦੇਣਗੇ। ਤਾਂ ਮੈਂ ਸਪੀਕਰ ਸਾਹਿਬ ਨੂੰ ਜ਼ਰੂਰ ਬੇਨਤੀ ਕਰੂੰਗਾ, ਜੇ ਮੇਰੀ ਆਵਾਜ਼ ਸੁਣਦੇ ਆ ਤਾਂ, ਵੀ ਜਿਹੜਾ ਤੁਹਾਡਾ ਹੰਕਾਰਿਆ ਹੋਇਆ ਐਮ ਐਲ ਏ ਆ ਲਾਡੀ ਢੋਸ, ਉਹਨੂੰ ਮਾੜੀ ਮੋੜੀ ਮਾੜੀ ਮੋਟੀ ਮੱਤ ਦਿਓ। ਲਹਿਰਾਂ ਨਾਲ ਕਿਤੇ ਪੰਗੇ ਨਹੀਂ ਲਈਦੇ ਤੇ ਲਹਿਰਾਂ ਨਾਲ ਪੰਗੇ ਬਹੁਤ ਮਹਿੰਗੇ ਪੈਂਦੇ ਆ। ਹਾਂ, ਜੇ ਉਹਨਾਂ ਦਾ ਕਿਸਾਨ ਲਹਿਰ ਨਾਲ ਪੰਗਾ ਲੈ ਕੇ ਮਸ਼ਹੂਰ ਹੋਣ ਦਾ ਇਰਾਦਾ ਤੇ ਉਹ ਗੱਲ ਵੱਖਰੀ ਆ, ਮਸ਼ਹੂਰ ਅਸੀਂ ਉਹਨੂੰ ਹੁਣ ਕਰ ਦਿਆਂਗੇ। ਸੋ ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।